ਔਰੰਗਜ਼ੇਬ ਦਾ ਐਲਾਨ ਹੈ ਵੀ ਮੈਂ ਤਿਲਕ ਜੰਜੂ ਨਹੀਂ ਰਹਿਣ ਦੇਣਾ, ਦਾਰੁਲ ਇਸਲਾਮ ਕਾਇਮ ਕਰ ਦੇਣਾ ਭਾਰਤ ਵਿੱਚ, ਸਾਰੇ ਧਰਮ ਮਿਟਾ ਦੇਵਾਂਗਾ। ਹੁਣ ਰੋਜ਼-ਰੋਜ਼ ਕਿੰਨਿਆਂ ਕੁ ਦੇ ਜੰਜੂ ਲਾਵੇਗਾ, ਆਬਾਦੀ ਬੜੀ ਹੈ ਹਿੰਦੂਆਂ ਦੀ। ਸੋਚਦਾ ਹੈ ਜੇ ਸਨਾਤਨ ਮਤ ਦੇ ਆਗੂ ਦੀਨੇ ਇਸਲਾਮ ਵਿੱਚ ਆ ਜਾਣ ਨਾ, ਤਾਂ ਆਗੂਆਂ ਦੇ ਪਿੱਛੇ ਹੀ ਹਿੰਦੂ ਆਪੇ ਤੁਰ ਪੈਣਗੇ। ਇਹ ਤੇ ਤੈਅ ਹੀ ਹੈ, ਜਦੋਂ ਤੁਹਾਡੀ ਕੌਮ ਦੇ ਥਿੰਕ ਟੈਂਕ ਹੀ ਵਿਕ ਜਾਣ ਤੇ ਕੌਮ ਕਿੱਧਰ ਜਾਵੇਗੀ। ਹੁਣ ਕੌਮ ਦੇ ਆਗੂ ਸਨ ਕਸ਼ਮੀਰੀ ਪੰਡਤ। ਜਦੋਂ ਜ਼ੁਲਮ ਹੋਣ ਲੱਗਾ ਤਾਂ ਕਿਰਪਾ ਰਾਮਦੱਤ ਜੋ ਆਗੂ ਹੈ ਪੰਡਤਾਂ ਦਾ, 500 ਪੰਡਤਾਂ ਦਾ ਵਫਦ ਲੈ ਕੇ ਆਨੰਦਾਂ ਦੀ ਪੁਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਆਇਆ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਰਾਖੋ ਅਬ ਹਿੰਦਨ ਕੀ ਟੇਕ, ਨਾਹਿਤ ਜਗ ਮਹਿ ਰਹੇ ਨਾ ਏਕ। ਐ ਗੁਰੂ ਤੇਗ ਬਹਾਦਰ ਸਾਹਿਬ, ਹਿੰਦੂ ਧਰਮ ਨੂੰ ਰੱਖ ਲਓ, ਕਿਉਂਕਿ ਜੇ ਅਸੀਂ ਆਗੂ ਮਿਟ ਗਏ, ਆਗੂ ਦੀਨੇ ਇਸਲਾਮ ਵਿੱਚ ਚਲੇ ਗਏ, ਸਾਡੇ ਜਿੰਨੇ ਵੀ ਪੈਰੋਕਾਰ ਨੇ, ਫੋਲੋਅਰਸ ਨੇ, ਸਾਰੇ ਹੀ ਜੰਜੂ ਲਾਹ ਕੇ ਦੀਨੇ ਇਸਲਾਮ ਵਿੱਚ ਜਾਣਗੇ, ਹਿੰਦੂ ਮਤ ਖਤਮ ਹੋ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਠੀਕ ਹੈ, ਤੁਸੀਂ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡੇ ਮੁਰਸ਼ਿਦ ਗੁਰੂ ਤੇਗ ਬਹਾਦਰ ਸਾਹਿਬ ਨੇ, ਜੇ ਤੇ ਝੁਕ ਜਾਣ ਤੇ ਸਾਰੇ ਹੀ ਹਿੰਦੁਸਤਾਨ ਦੇ ਹਿੰਦੂ ਜੰਜੂ ਲਾਹ ਕੇ ਝੁਕਣਗੇ, ਤੇ ਜੇ ਗੁਰੂ ਨਾ ਝੁਕਿਆ ਤੇ ਤੂੰ ਜ਼ਬਰੀ ਹਿੰਦੂਆਂ ਨੂੰ ਕਨਵਰਟ ਨਹੀਂ ਕਰੇਗਾ। ਹਾਂ, ਕੋਈ ਖੁਸ਼ੀ ਨਾਲ ਜਾਂ ਕੋਈ ਲਾਲਚ ਸਹਿਤ ਦੀਨੇ ਇਸਲਾਮ ਵਿੱਚ ਜਾਂਦਾ ਤੇ ਜਾਵੇ, ਧੱਕਾ ਨਹੀਂ ਕਰੇਗਾ। ਹੁਣ ਤੁਹਾਨੂੰ ਪਤਾ ਹੈ ਔਰੰਗਜ਼ੇਬ ਸ਼ਰ੍ਹਾ ਵਿੱਚ ਅੰਨ੍ਹਾ ਹੈ, ਹੰਕਾਰ ਬੜਾ ਹੈ। ਉਹ ਸਮਝਦਾ ਹੈ ਵੀ ਮੇਰੇ ਅੱਗੇ ਫਕੀਰ ਕਿੱਥੇ ਖਲੋ ਸਕਦਾ ਹੈ। ਉਹਨੇ ਹਾਮੀ ਭਰੀ ਸੀ ਇਸ ਗੱਲ ਦੀ ਵੀ ਠੀਕ ਹੈ, ਮਨਜ਼ੂਰ ਹੈ, ਕਸਮ ਉਠਾ ਲਈ ਸੀ। ਖੈਰ, ਉਹ ਜਦੋਂ ਸਾਵੇਂ ਬੈਠੇ ਸਨ ਗੁਰੂ ਦਰਬਾਰ ਵਿੱਚ ਕਿਰਪਾ ਰਾਮਦੱਤ ਹੋਣੀ, ਤਾਂ ਸਹਿ ਸੁਭਾਅ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ ਸੀ, ਗੋਬਿੰਦ ਰਾਏ ਜੀ, ਸਾਨੂੰ ਧਰਮ ਦੀ ਰੱਖਿਆ ਕਰਨ ਲਈ ਸੀਸ ਦੇਣਾ ਪੈ ਸਕਦਾ ਹੈ, ਤੁਹਾਡੇ ਲਈ ਮੁਸ਼ਕਲ ਖੜੀ ਹੋਵੇਗੀ, ਕਿਉਂਕਿ ਜਦੋਂ ਅਸੀਂ ਸ਼ਹੀਦ ਹੋ ਗਏ ਤੁਸੀਂ ਯਤੀਮ ਹੋ ਜਾਣਾ ਹੈ। ਤੇ ਜਦੋਂ ਬੱਚਿਆਂ ਦੇ ਸਿਰ ਤੇ ਬਾਪ ਦਾ ਸਾਇਆ ਨਾ ਰਵੇ ਤੇ ਦੁੱਖਾਂ ਲੱਦੀਆਂ ਘੜੀਆਂ ਸਿਰ ਤੇ ਆਣ ਪੈਂਦੀਆਂ ਨੇ। ਸਮਾਜ ਦੇ ਵਿੱਚ ਅਦਬ ਸਤਿਕਾਰ ਨਹੀਂ ਰਹਿੰਦਾ। ਜਿਹੜਾ ਮਰਜ਼ੀ ਤੁਰਿਆ ਜਾਂਦਾ ਪਟੋਕੀ ਮਾਰ ਜਾਂਦਾ ਵੀ ਇਹਦੇ ਪਿੱਛੇ ਕਿਹੜਾ ਇਹਦੇ ਬਾਪ ਨੇ ਆਉਣਾ ਹੈ। ਲੋਕ ਅੱਖਾਂ ਵਿਖਾਉਂਦੇ ਨੇ। ਤੁਹਾਡੇ ਲਈ ਇਹ ਸੌਦਾ ਘਾਟੇ ਬੰਦਾ ਹੈ, ਤਰਸਯੋਗ ਹਾਲਤ ਹੋ ਜਾਵੇਗੀ ਤੁਹਾਡੀ। ਹੁਣ ਜੇ ਤੇ ਗੋਬਿੰਦ ਰਾਏ ਹੁੰਦਾ ਤੁਹਾਡੇ ਬੱਚਿਆਂ ਵਰਗਾ, ਆਮ ਸਾਡੇ ਵਰਗਾ ਇਨਸਾਨ, ਫਿਰ ਤੇ ਇੰਨੀ ਹੋਸ਼ ਹੈ 9 ਸਾਲ ਦੇ ਬੱਚੇ ਨੂੰ, ਬਾਪ ਥੋੜੀ ਵਾਰੇਗਾ ਕਿਸੇ ਤੋਂ। ਕੋਈ ਆਖੇਗਾ ਬੱਚਾ ਵੀ ਜਾ ਕੇ ਮਕਤਲ ਵਿੱਚ ਮਕਤੂਲ ਬਣ ਜਾਓ, ਸਿਰ ਦੇ ਦਿਓ? ਕਦੇ ਵੀ ਨਹੀਂ ਆਖੇਗਾ। ਖੁਦ ਖੁਦਾ ਨੇ ਕਲਗੀਧਰ, ਸਰੀਰ ਚਾਹੇ ਬੱਚਿਆਂ ਵਾਲਾ ਹੈ, 9 ਵਰਿਆਂ ਦੀ ਉਮਰ ਹੈ, ਵਿੱਚ ਅਕਾਲ ਪੁਰਖ ਪ੍ਰਗਟ ਹੈ। ਕਹਿੰਦੇ ਪਿਤਾ ਜੀ ਤੁਹਾਡੇ ਸੀਸ ਦਿੱਤਿਆਂ ਮੈਂ ਇਕੱਲਾ ਯਤੀਮ ਹੋਵਾਂਗਾ, ਤੇ ਜੇ ਤੁਸੀਂ ਸੀਸ ਨਾ ਦਿੱਤਾ ਤੇ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋ ਜਾਣੇ ਨੇ। ਤੁਸੀਂ ਸੀਸ ਦੇ ਦਿਓ, ਗੋਬਿੰਦ ਰਾਏ ਯਤੀਮ ਹੁੰਦਾ ਤੇ ਹੋ ਜਾਵੇ, ਪਰ ਮੈਂ ਭਾਰਤ ਦੇ ਲੱਖਾਂ ਬੱਚੇ ਨਹੀਂ ਯਤੀਮ ਹੋਣ ਦੇਣੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਾਣਿਆ ਸੀ ਵੀ ਤੁਸੀਂ ਹੁਣ ਗੁਰਤਾ ਗੱਦੀ ਦੇ ਵਾਰਸ ਬਣਨ ਲਈ ਤਿਆਰ ਹੋ, ਅਸੀਂ ਹੁਣ ਧਰਮ ਨੂੰ ਰੱਖਣ ਲਈ ਚੱਲਦੇ ਐ। ਇਹ 9 ਵਰਿਆਂ ਦੀ ਉਮਰ ਦੇ ਬਚਨ ਨੇ। ਬਚਿੱਤਰ ਨਾਟਕ ਵਿੱਚ ਪਾਤਸ਼ਾਹ ਨੇ ਉਸ ਕੁਰਬਾਨੀ ਨੂੰ ਲਿਖਿਆ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮਹਿ ਸਾਕਾ। ਤਿਲਕ ਤੇ ਜੰਜੂ ਨੂੰ ਰੱਖਣ ਲਈ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਨੇ। ਕੈਸੀ ਅਜੀਬ ਗੱਲ ਹੈ। ਧੱਕੇ ਨਾਲ ਬ੍ਰਾਹਮਣ ਜੰਜੂ ਪਾਉਣਾ ਚਾਹੁੰਦਾ ਸੀ ਗੁਰੂ ਨਾਨਕ ਸਾਹਿਬ ਨੂੰ, ਕਹਿੰਦੇ ਧੱਕੇ ਨਾਲ ਪਾਉਣਾ ਨਹੀਂ। ਔਰੰਗਜ਼ੇਬ ਧੱਕੇ ਨਾਲ ਹਿੰਦੂ ਵੀਰਾਂ ਦੇ ਗਲੋਂ ਜੰਜੂ ਲਾਹੁਣਾ ਚਾਹੁੰਦਾ ਸੀ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਧੱਕੇ ਨਾਲ ਲਹਿਣ ਨਹੀਂ ਦੇਣਾ। ਬੜੇ ਤੁਹਾਨੂੰ ਸ਼ਹੀਦ ਮਿਲ ਜਾਣਗੇ ਆਪਣੇ ਧਰਮ ਲਈ ਸਿਰ ਦੇਣ ਵਾਲੇ, ਪਰ ਗੈਰ ਧਰਮ ਦੇ ਚਿੰਨ੍ਹਾਂ ਨੂੰ ਬਚਾਉਣ ਲਈ ਸਿਰ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ, ਹਿਊਮਨ ਰਾਈਟਸ ਲਈ, ਇਨਸਾਨੀਅਤ ਲਈ।
ਬੋਲੇ ਸੋ
ਤੋ ਗੁਰਦੇਵ ਕਲਗੀਧਰ ਕਹਿੰਦੇ ਨੇ, ਇਦਾਂ ਦਾ ਸਾਕਾ ਕਲਯੁਗ ਵਿੱਚ ਨਾ ਕੋਈ ਕਰ ਸਕਿਆ ਹੈ, ਨਾ ਕੋਈ ਕਰ ਸਕੇਗਾ। It was marked as a great event in the Iron Age. ਇਹਦੇ ਬਰਾਬਰ ਕੋਈ ਕੁਰਬਾਨੀ ਨਹੀਂ ਹੋਈ ਦੁਨੀਆ ਤੇ, ਨਾ ਹੋ ਸਕਦੀ ਹੈ। ਇਹ ਸਭ ਤੋਂ ਵੱਡਾ ਸਾਕਾ ਹੈ ਚੌਵਾਂ ਯੁੱਗਾਂ ਦੇ ਦਰਮਿਆਨ। ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਕਉ ਰਾਖ ਲਿਆ। ਕਿੰਨਾਂ ਨੂੰ ਰੱਖਦਾ? ਜਿਹੜੇ ਦੀਨ ਹੋ ਕੇ ਆਉਂਦੇ ਨੇ। ਉਸ ਦਿਨ ਹਿੰਦੂ ਆਏ ਸਨ, ਰੱਖ ਲਏ। ਤੋ ਜਿਹੜਾ ਵੀ ਦੀਨ ਹੋ ਜਾਵੇ, ਜਿਹੜਾ ਵੀ ਝੁਕ ਜਾਵੇ, ਉਹਨੂੰ ਰੱਖਦਾ ਹੈ। ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦਿਆ। ਰੋਗ ਸੋਗ ਵੀ ਮਿਟਾ ਦਿੰਦੇ ਨੇ। ਬਾਣੀ ਕਹਿੰਦੀ ਹੈ, ਅਨਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ ਮੁਕਤ ਪਏ। ਪੈਰਾਂ ਦੀਆਂ ਬੇੜੀਆਂ ਵੀ ਕੱਟਦੇ ਨੇ ਗੁਰਦੇਵ, 84 ਲੱਖ ਜੂਨਾਂ ਦੇ ਬੰਧਨ ਵੀ ਕੱਟਦੇ ਨੇ, ਰੋਗਾਂ ਸੋਗਾਂ ਦੇ ਬੰਧਨ ਵੀ ਕੱਟਦੇ ਨੇ। ਅੰਧਕੂਪ ਮਹਾ ਘੋਰ ਤੇ ਬਾਹਾਂ ਪਕੜ ਗੁਰ ਕਾਢ ਲਈਏ। ਵਿਕਾਰਾਂ ਚੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਖੂਹ ਚੋਂ ਬਾਂਹ ਪਕੜ ਕੇ ਕੱਢ ਲੈਂਦੇ ਨੇ। 9 ਵਰਿਆਂ ਦੇ ਗੋਬਿੰਦ ਰਾਏ ਜੀ ਦੇ ਸਾਵੇਂ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਹਾਜ਼ਰ ਹੋਇਆ। ਹੱਥਾਂ ਨਾਲ ਆਪਣੇ ਪਿਤਾ ਦਾ ਸੀਸ ਉਠਾਉਂਦੇ ਨੇ। ਸੰਗਤ ਜ਼ਾਰੋ ਜ਼ਾਰ ਰੋਂਦੀ ਹੈ। ਦੁਨਿਆਵੀ ਲੋਕ ਆਪਾਂ, ਇਹ ਘਟਨਾ ਜਰਨੀ ਬੜੀ ਮੁਸ਼ਕਲ ਸੀ। ਤੇ ਗੋਬਿੰਦ ਰਾਏ ਜੀ ਸੰਗਤ ਨੂੰ ਚੁੱਪ ਕਰਾਉਂਦੇ ਨੇ। ਇਹ ਭਾਣਾ ਹੈ ਵਾਹਿਗੁਰੂ ਦਾ। ਤੁਸੀਂ ਬੜੇ ਭਗਵਾਨ ਬਣਾਏ ਨੇ, ਬੜੇ ਅਵਤਾਰ ਮੰਨੇ ਨੇ, ਜਿਹਦੇ ਪਿੱਛੇ ਚਾਰ ਚੇਲੇ ਤੁਰ ਪੈਂਦੇ ਨੇ ਉਹਨੂੰ ਹੀ ਰੱਬ ਕਹਿ ਦਿੰਦੇ ਹੋ। ਠੀਕ ਹੈ, ਮਹਾਪੁਰਸ਼ਾਂ ਸੰਤਾਂ ਦਾ ਅਦਬ ਹੈ, ਪਰ ਗੁਰੂ ਦੇ ਤੁਲ ਕੋਈ ਨਹੀਂ। ਭਗਵਾਨ ਪਤਾ ਕੌਣ ਹੈ? ਅਵਤਾਰ ਪਤਾ ਕੌਣ ਹੈ? ਅਕਾਲੀ ਜੋਤ ਪਤਾ ਕਿਹੜੀ ਹੈ? ਜਿਹੜਾ ਸੁੱਖ ਤੇ ਦੁੱਖ ਨੂੰ ਸਮ ਜਾਣਦਾ ਹੈ। ਜੈਸਾ ਚਿਹਰੇ ਦਾ ਆਨੰਦ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਏ ਹੇਠ ਸੀ ਨਾ ਗੋਬਿੰਦ ਰਾਏ ਦੇ, ਵੈਸਾ ਹੀ ਚਿਹਰੇ ਤੇ ਆਨੰਦ ਉਹਨਾਂ ਦਾ ਕਟਿਆ ਸੀਸ ਵੇਖ ਕੇ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸੁੱਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਹ ਰੱਬ ਹੈ ਜਿਹੜਾ ਸੁੱਖ ਦੁੱਖ ਤੋਂ ਨਿਰਾਲਾ ਹੈ। ਨਾ ਉੱਥੇ ਰੋਗ, ਨਾ ਉੱਥੇ ਸੋਗ, ਨਾ ਉੱਥੇ ਦੁੱਖ, ਨਾ ਉੱਥੇ ਸੁੱਖ, ਕੋਈ ਅਸਰ ਨਹੀਂ।
ਹੁਣ ਮਹਾਰਾਜ 9 ਸਾਲਾਂ ਦੇ ਗੁਰਤਾ ਗੱਦੀ ਤੇ ਬਹਿੰਦੇ ਨੇ। ਤਲਵਾਰ ਦੇ ਕਬਜ਼ੇ ਤੇ ਹੱਥ ਗਿਆ। ਜ਼ਫਰਨਾਮੇ ਦੇ ਬਾਪੂ ਦੇ ਬੋਲ ਨੇ, ਚੁਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਐ ਔਰੰਗਜ਼ੇਬ, ਜਦੋਂ ਪ੍ਰੇਮ ਦੀ ਪਰਿਭਾਸ਼ਾ ਦੁਸ਼ਮਣ ਨਹੀਂ ਸਮਝਦਾ, ਸ਼ਾਂਤੀ ਕਰਨ ਲਈ ਸਾਰੇ ਹੀ ਉਪਾਅ ਖਤਮ ਹੋ ਜਾਂਦੇ ਨੇ, ਫਿਰ ਤਲਵਾਰ ਦੇ ਮੁੱਠੇ ਤੇ ਹੱਥ ਪਾਉਣਾ ਹੀ ਧਰਮ ਹੈ, ਜਾਇਜ਼ ਹੈ। ਤੋ ਸਿੱਖ ਨੇ ਤਲਵਾਰ ਲੋਕਾਂ ਦਾ ਢਿੱਡ ਪਾੜਨ ਨੂੰ ਨਹੀਂ ਪਾਈ ਗਾਤਰੇ, ਸੈਲਫ ਡਿਫੈਂਸ, ਆਤਮ ਰੱਖਿਆ, ਗਊ ਗਰੀਬ ਦੀ ਰੱਖਿਆ, ਜ਼ੁਲਮ ਦੀ ਖਿਲਾਫਤ ਕਰਨ ਲਈ ਪਾਈ ਹੈ। ਔਰ ਕਦੇ ਪਹਿਲ ਨਹੀਂ ਕਰਦਾ ਸਿੱਖ। 4 ਜੰਗਾਂ ਗੁਰੂ ਹਰਗੋਬਿੰਦ ਸਾਹਿਬ ਨੇ ਲੜੀਆਂ ਸ਼ਾਹਜਹਾਨ ਬਾਦਸ਼ਾਹ ਦੀਆਂ ਫੌਜਾਂ ਨਾਲ, ਪਹਿਲ ਨਹੀਂ ਕੀਤੀ। ਦੁਸ਼ਮਣ ਨੇ ਹਮਲਾ ਕੀਤਾ ਤੇ ਫਿਰ ਮਹਾਰਾਜ ਨੇ ਜਵਾਬ ਦਿੱਤਾ ਹੈ। 14 ਜੰਗਾਂ ਔਰੰਗਜ਼ੇਬ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲੜਦੇ ਨੇ, ਕਦੇ ਪਹਿਲ ਨਹੀਂ ਕੀਤੀ। ਪਹਿਲਾ ਹੱਲਾ ਮੁਗਲਾਂ ਵੱਲੋਂ ਬਾਈ ਧਾਰੀ ਰਾਜਿਆਂ ਵੱਲੋਂ ਹੁੰਦਾ ਹੈ, ਗੁਰਦੇਵ ਜਵਾਬ ਦਿੰਦੇ ਨੇ।